D.k boutique ਵਿੱਚ welcome ਜੀ। ਅੱਜ ਆਪਾਂ ਤੁਹਾਨੂੰ ਇੱਕ ਭੈਣ ਦੀ ਫਰਮਾਇਸ਼ ਦੇ ਉੱਪਰ ਆਪਾਂ ਨਾ, ਉਹਨਾਂ ਨੇ ਆਪਾਂ ਨੂੰ ਕਮੈਂਟ ਕੀਤਾ ਸੀ ਵੀ ਤੁਸੀਂ ਸਾਨੂੰ ਪ੍ਰਿੰਟਡ ਸੂਟ ਤੇ ਲੈਸ ਦੇ ਨਾਲ ਵੀ ਗਲੇ ਦਾ ਸੌਖਾ ਜਿਹਾ ਡਿਜ਼ਾਈਨ ਬਣਾ ਕੇ ਦਿਖਾਓ, ਤੇ ਉਹਨਾਂ ਦੀ ਫਰਮਾਇਸ਼ ਪੂਰੀ ਕਰਦੇ ਹਾਂ। ਆਪਣੇ ਕੋਲ ਇਹ ਦੋ ਤਰ੍ਹਾਂ ਦੀ ਲੈਸ ਹੈ, ਇੱਕ ਔਰਗੈਂਜਾ ਲੈਸ ਹੈ, ਇੱਕ ਫਲਾਵਰ ਵਾਲੀ ਹੈ, ਤੇ ਇੱਕ ਆਪਣੇ ਕੋਲ ਇਹ ਚੌਰਸਰ ਆਪਾਂ ਗਲਾ ਲਿਆ, ਰੈਡੀਮੇਡ ਗਲਾ ਹੀ ਲਿਆ ਗਾ, ਵੀ ਤਾਂ ਜੋ ਤੁਹਾਨੂੰ ਵੀ ਸੌਖਾ ਹੋ ਜੇ, ਵੀ ਤੁਸੀਂ ਵੀ ਰੈਡੀਮੇਡ ਗਲਾ ਇਸ ਤਰ੍ਹਾਂ ਲੈ ਸਕਦੇ ਹੋਗੇ। ਰੈਡੀਮੇਡ ਗਲਾ ਲੈ ਕੇ ਤੇ ਉਹਦੀ ਆਪਾਂ ਲੰਬਾਈ ਰੱਖੀ ਹੈ 6.5 ਇੰਚ। ਆਪਾਂ ਮੀਡੀਅਮ ਸਾਈਜ਼ ਦਾ ਹੀ ਯਾਨੀ ਕਿ ਗਲਾ ਆਪਾਂ ਉਹ ਕਰਦੇ ਹੈਗੇ, ਜ਼ਿਆਦਾ ਡੀਪ ਗਲਾ ਨਹੀਂ ਪਾਉਂਦੇ ਹੈਗੇ, ਤੇ ਮੀਡੀਅਮ ਸਾਈਜ਼ ਦਾ ਯਾਨੀ ਕਿ ਆਪਾਂ ਗਲਾ ਉਹ ਕੀਤਾ ਗਾ, ਕਿ ਜ਼ਿਆਦਾਤਰ ਆਪਣੀਆਂ ਭੈਣਾਂ ਜਿਹੜੀਆਂ ਪਿੰਡਾਂ 'ਚ ਨੇ ਉਹ ਤਾਂ ਜ਼ਿਆਦਾਤਰ ਮੀਡੀਅਮ ਸਾਈਜ਼ ਦੇ ਗਲਾ ਹੀ ਪਾਉਂਦੀਆਂ ਨੇ, ਡੀਪ ਤਾਂ ਨਹੀਂ, ਉਹ ਜ਼ਿਆਦਾ ਡੀਪ ਨਹੀਂ ਪਾਉਂਦੇ। ਤੇ ਆਪਾਂ ਇਹਨਾਂ ਉੱਪਰੋਂ 6.5 ਇੰਚ ਇਸ ਤਰ੍ਹਾਂ ਗਲੇ ਨੂੰ ਦੋਨੋਂ ਸਾਈਡ ਹੀ ਮਿਣ ਲਿਆ ਸੀ। ਜੇ ਤੁਹਾਡੇ ਕੋਲੇ ਗੋਲ ਗਲਾ ਗਾ ਤੇ ਗੋਲ ਗਲੇ ਤੇ ਵੀ ਵੈਸੇ ਇਹ ਡਿਜ਼ਾਈਨ ਬਣਾ ਸਕਦੇ ਹੋ ਤੁਸੀਂ। ਆਪਾਂ ਇਸ ਨੂੰ ਇਹ ਚੌਰਸ ਗਲੇ ਤੇ ਬਣਾ ਕੇ ਦਿਖਾਇਆ ਹੈਗਾ। ਤੇ ਜੇ ਗੋਲ ਗਲਾ ਬਣਾਉਣਾ ਉਹ ਕਰਨਾ ਹੋਵੇ ਤਾਂ ਆਪਾਂ ਨਾ ਇਸ ਤਰ੍ਹਾਂ ਦੁਬਾਰਾ ਫੋਲਡ ਕਰ ਲਾਂਗੇ। ਤੁਹਾਨੂੰ ਆਪਾਂ ਦੱਸਦੇ ਹਾਂ ਵੀ ਆਪਾਂ ਗਲੇ ਦੀ ਲੰਬਾਈ ਕਿਵੇਂ ਲੈ ਸਕਦੇ ਹਾਂ, ਵੀ ਆਪਾਂ ਜਿਹੜੀ 6.5 ਇੰਚ ਹੈ ਤਾਂ ਆਪਾਂ 6.5 ਇੰਚ ਰੈਡੀਮੇਡ ਗਲਾ ਕਿਵੇਂ ਆਪਾਂ ਉਹ ਕੱਟ ਸਕਦੇ ਹੈਗੇ। ਤੇ 6.5 ਇੰਚ ਆਪਾਂ ਜੇ ਉਹ ਕਰਾਂਗੇ ਨਾ, ਤੇ ਵਿਚਕਾਰ ਨੂੰ ਆਪਾਂ ਅੱਧਾ ਇੰਚ, ਜੇ ਆਪਾਂ ਇਸ ਤਰ੍ਹਾਂ 6.5 ਇੰਚ ਸਾਈਡ ਤੋਂ ਮਿਣਦੇ ਹਾਂ ਤਾਂ ਵਿਚਕਾਰੋਂ ਇਸ ਤਰ੍ਹਾਂ ਇੱਧਰ ਆਪਾਂ ਤਿਰਸਾ ਰੱਖਾਂਗੇ ਤਾਂ 7 ਇੰਚ ਰੱਖਾਂਗੇ, ਯਾਨੀ ਕਿ ਇਹਦੀ ਲੰਬਾਈ 7 ਇੰਚ ਰੱਖਾਂਗੇ। ਗਲੇ ਦਾ ਸੈਂਟਰ ਕਰ ਲਾਂਗੇ ਇਸ ਤਰ੍ਹਾਂ। ਦੇਖੋ 6.5 ਇੰਚ ਰੱਖਿਆ ਤਾਂ ਅੱਧਾ ਇੰਚ ਇੱਧਰ ਨੂੰ ਆਪਾਂ ਵਿਚਕਾਰ ਨੂੰ ਜਦੋਂ ਆਪਾਂ ਇੱਧਰ ਨੂੰ ਆਪਾਂ ਉਹ ਕਰਾਂਗੇ ਤਾਂ ਅੱਧਾ ਇੰਚ ਵੱਧ ਰੱਖ ਲਾਂਗੇ, ਤਾਂ ਆਪਣਾ ਇਹ ਗਲਾ ਯਾਨੀ ਕਿ ਊਂ ਤਾਂ ਵੈਸੇ ਆਪਾਂ ਵਿਚਕਾਰੋਂ ਇਸ ਤਰ੍ਹਾਂ ਮਿਣਿਆ ਤਾਂ ਇਹ 7 ਇੰਚ ਹੈ, ਪਰ ਇਹ 6.5 ਇੰਚ ਹੀ ਆਪਣਾ ਯਾਨੀ ਕਿ ਗਲਾ ਇਹ ਆਪਾਂ ਤਿਆਰ ਉਹ ਕੀਤਾ ਗਾ। ਤੇ ਹੁਣ ਜਿਹੜੀ ਆਪਾਂ ਇਹਨੂੰ ਨਾ ਉੱਪਰੋਂ ਥੋੜ੍ਹਾ ਥੋੜ੍ਹਾ ਕੱਟ ਲਾਂਗੇ, ਜਿਹੜਾ ਆਪਣਾ ਉਹ ਹੈਗਾ ਵੱਧ ਗਲਾ ਗਾ, ਤੇ ਉਹਨੂੰ ਆਪਾਂ ਕੱਟ ਲੈਂਦੇ ਹਾਂ। ਕੱਟ ਕੇ ਗਲੇ ਨੂੰ, ਤੇ ਹੁਣ ਜੀ ਆਪਾਂ ਨਾ ਇਹਨੂੰ ਗਲੇ ਨੂੰ ਨਾ ਪ੍ਰੈਸ ਦੇ ਨਾਲ ਕੱਪੜੇ ਦੀ ਚਿਪਕੇ ਕੇ ਤੇ ਇਹਨੂੰ ਆਪਾਂ ਨਾ ਸੂਟ ਦੇ ਨਾਲ ਪਹਿਲਾਂ ਅਟੈਚ ਕਰ ਲੈਂਦੇ ਹਾਂ, ਤੇ ਸੂਟ ਤੇ ਲਾ ਕੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਦੱਸ ਦਿਆਂਗੇ। ਤੇ ਆ ਦੇਖੋ ਜੀ, ਆਪਾਂ ਸੂਟ ਦੇ ਨਾਲ ਆਪਾਂ ਇਹਨੂੰ ਗਲੇ ਨੂੰ ਉਹ ਕਰ ਲਿਆ। ਤੇ ਹੁਣ ਨਾ ਆਪਾਂ ਸਾਈਡਾਂ ਤੋਂ 2-2 ਇੰਚ ਯਾਨੀ ਕਿ ਇਸ ਤਰ੍ਹਾਂ ਇਹਦੀ ਚੜਾਈ ਰੱਖ ਲਈ, 2 ਇੰਚ ਚੜਾਈ ਰੱਖ ਕੇ ਤੇ ਆ ਦੇਖੋ ਵੀ ਜਿੰਨਾ ਆਪਾਂ ਇਸ ਤਰ੍ਹਾਂ ਮਿਣਿਆ ਨਾ ਲੰਬਾਈ ਮਿਣੀ ਹੈ ਗਲੇ ਦੀ, ਓਨਾ ਹੀ ਆਪਾਂ ਇੱਧਰਲੀ ਸਾਈਡ ਤੋਂ 6.5 ਇੰਚ ਤੇ ਨਿਸ਼ਾਨ ਲਾਉਣਾ ਗਾ। ਫਿਰ ਆਪਾਂ ਗਲੇ ਦਾ ਕਰਨਾ ਸੈਂਟਰ, ਗਲੇ ਦਾ ਸੈਂਟਰ ਕਰਕੇ ਇਸ ਤਰ੍ਹਾਂ ਸੈਂਟਰ ਕਰਕੇ ਗਲੇ ਦਾ ਨਾ ਨੀਚੇ ਨੂੰ, ਤੇ ਫਿਰ ਉਹਦੇ ਤੇ ਯਾਨੀ ਕਿ ਆਪਾਂ ਜਿਹੜੀ ਆਪਾਂ ਸਾਈਡ ਵਾਲਾ ਉਹ ਉੱਧਰ ਮਿਲਾ ਲਾਂਗੇ। ਤੁਹਾਨੂੰ ਆਪਾਂ ਲੈਸ ਲਾ ਕੇ ਦਿਖਾਉਂਦੇ ਹਾਂ, ਦੱਸ ਦਿਆਂਗੇ ਆਪਾਂ ਕਿਵੇਂ। ਪਹਿਲਾਂ ਉੱਪਰੋਂ ਆਪਾਂ 6.5 ਇੰਚ ਗਲਾ ਲਿਆ ਤਾਂ ਤੁਸੀਂ ਲੰਬਾਈ ਇਹਦੀ 6.5 ਇੰਚ ਹੀ ਲੈਣੀ ਉੱਪਰੋਂ। 6.5 ਇੰਚ ਲੈ ਕੇ ਤੇ ਸੈਂਟਰ ਜਿਹੜਾ ਜਿਹੜਾ ਸੈਂਟਰ ਆ ਉਹ ਆਪਾਂ 7 ਇੰਚ ਲੈਤਾ ਵਿਚਕਾਰੋਂ ਲੰਬਾਈ ਸੈਂਟਰ ਦੀ, ਤੇ ਉਹਦੇ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਮਿਲਾ ਲਾਂਗੇ।
ਤੇ ਜਿਹੜੀ ਇਹਦੀ ਉਹ ਹੈਗੀ, ਆਪਾਂ ਦੋਨੋਂ ਸਾਈਡ ਇੱਕੋ ਜਿਹੀ ਮਿਣ ਕੇ ਆਪਣੀ 8.5 8 ਇੰਚ ਸੀ, ਇੱਕੋ ਜਿਹੀ ਆਪਾਂ ਮਿਣ ਕੇ ਉਹ ਕਰਨੀ ਹੈ। ਪਹਿਲਾਂ ਤੁਹਾਨੂੰ ਆਪਾਂ ਲੈਸ ਲਾਉਣੀ ਹੈ, ਜਿਹੜੀ 2 ਇੰਚ ਆਪਾਂ ਗਲੇ ਤੋਂ ਗੈਪ ਰੱਖਿਆ ਗਿਆ, 2 ਇੰਚ ਤੇ ਨਿਸ਼ਾਨ ਲਾਇਆ ਗਾ ਇਸ ਤਰ੍ਹਾਂ। ਇਹ ਆਪਣੇ ਆਪਾਂ ਲੈਸ ਦੇ ਨਾ ਪੁੱਠ ਸਿੱਧੇ ਰੱਖ ਦੇਖ ਲੈਂਦੇ ਹਾਂ ਤੇ ਲੈਸ ਆਪਣੀ ਸਿੱਧੀ ਉੱਪਰ ਰੱਖ ਲਾਂਗੇ, ਸਿੱਧਾ ਪਾਸਾ ਲੈਸ ਦਾ ਉੱਪਰ ਰੱਖ ਕੇ। ਤੇ ਗਲੇ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਫਿਰ ਤੋਂ ਦੱਸਦੇ ਹਾਂ ਵੀ ਆਪਾਂ 2 ਇੰਚ ਦਾ ਗੈਪ ਰੱਖਿਆ ਗਾ। ਰੱਖ ਕੇ ਤੇ ਆਪਾਂ ਸੀਨ ਲਾ ਲਾਂਗੇ। 6.5 ਇੰਚ ਆਪਾਂ ਗਲੇ ਦੀ ਲੰਬਾਈ ਰੱਖੀ ਹੈ, 6.5 ਇੰਚ ਤੱਕ ਇਹਨੂੰ ਆਪਾਂ ਸਿੱਧੀ ਸੀਨ ਲਾਵਾਂਗੇ ਇਹਦੇ ਲੈਸ ਦੇ ਉੱਤੇ ਇਸ ਤਰ੍ਹਾਂ ਹੀ। 6.5 ਇੰਚ ਤੋਂ ਬਾਅਦ ਜਿਹੜਾ ਆਪਾਂ ਸੈਂਟਰ ਵਾਲਾ ਨਿਸ਼ਾਨ ਲਾਇਆ, ਉਹਦੇ ਨਾਲ ਇਸ ਤਰ੍ਹਾਂ ਮਿਲਾ ਲਾਂਗੇ। ਯਾਨੀ ਕਿ ਇਹਦੀ ਲੰਬਾਈ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਸੀ ਵੀ 7 ਇੰਚ ਆਪਾਂ ਵਿਚਕਾਰੋਂ 7 ਇੰਚ ਰੱਖੀ ਹੈ। 7 ਇੰਚ ਰੱਖ ਕੇ ਤੇ ਨੀਚੇ ਉਹਦੇ ਨਾਲ ਆਪਾਂ ਇਸ ਤਰ੍ਹਾਂ ਮਿਲਾ ਲਾਂਗੇ ਇਹਨੂੰ, ਲੈਸ ਨੂੰ। ਜਿਹੜੀਆਂ ਮੇਰੀਆਂ ਭੈਣਾਂ ਬਿਗਨਰ ਨੇ, ਬਹੁਤ ਆਸਾਨੀ ਦੇ ਨਾਲ ਇਹ ਡਿਜ਼ਾਈਨ ਨੂੰ ਬਣਾ ਸਕਦੀਆਂ ਨੇ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ ਤੇ ਲੱਗਦਾ ਵੀ ਬਹੁਤ ਸੋਹਣਾ ਜਦੋਂ ਇਹ ਡਿਜ਼ਾਈਨ ਬਣ ਜਾਂਦਾ। ਤੇ ਆਪਾਂ ਇਹਦੇ 'ਤੇ ਨਾ ਪਹਿਲਾਂ ਤੁਸੀਂ ਐਂ ਕਰਿਓ, ਸਾਰਾ ਵੀ ਯਾਨੀ ਕਿ ਗਲਾ ਬਣਾ ਲਿਓ, ਗਲਾ ਬਣਾ ਕੇ ਪਲੋਈਆਂ ਵੀ ਪਾ ਲਿਓ। ਉਸ ਤੋਂ ਬਾਅਦ ਤੁਸੀਂ ਲੈਸ ਨੂੰ ਅਟੈਚ ਕਰਿਓ ਇਹਦੇ ਨਾਲ। ਆਪਾਂ ਪਲੋਈਆਂ ਪਾ ਲਈਆਂ ਸੀ, ਗਲਾ ਬਣਾ ਲਿਆ ਸੀ। ਇਸ ਤੋਂ ਬਾਅਦ ਫਿਰ ਇਹਨੂੰ ਗਲੇ ਨੂੰ ਡਿਜ਼ਾਈਨ ਨੂੰ ਬਣਾਇਓ ਤੁਸੀਂ। ਇਸ ਤਰ੍ਹਾਂ ਹੀ ਆਪਾਂ ਨਾ 6.5, ਜਿਹੜਾ ਆਪਣਾ 6.5 ਇੰਚ 'ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾਇਆ, ਉਹ ਨਿਸ਼ਾਨ ਦੇ ਨਾਲ ਇਸ ਤਰ੍ਹਾਂ ਫਿਰ ਤੋਂ ਆਪਾਂ ਇੱਧਰ ਨੂੰ ਵੀ ਮਿਲਾ ਲਾਂਗੇ। ਮਿਲਾ ਕੇ ਤੇ ਜਿਹੜਾ 2 ਇੰਚ ਦਾ ਇੱਧਰਲੀ ਸਾਈਡ ਵੀ ਆਪਾਂ 2 ਇੰਚ ਦਾ ਗੈਪ ਹੀ ਉਹ ਰੱਖਿਆ ਹੋਇਆ ਸੀ, ਤੇ 2 ਇੰਚ ਦੀ ਆਪਾਂ ਇੱਧਰ ਸਿੱਧੀ ਸੀਨ ਲਾ ਲਾਂਗੇ। ਜਮਾ ਪਹਿਲਾਂ ਆਪਾਂ ਲੈਸ ਦੇ ਸਿਰੇ ਸਿਰੇ ਇੱਥੇ ਲੈਸ ਇਹ ਸੀਨ ਲਾਈ ਹੈ। ਐਕਸਟਰਾ ਲੈਸ ਕੱਟ ਦਿੰਨੇ ਆ। ਹੁਣ ਜਿਹੜੀ ਆਪਾਂ ਇਹਨੂੰ ਨਾ ਡਬਲ ਕਰ ਲੈਂਦੇ ਹਾਂ ਸੀਨ ਨੂੰ, ਵੀ ਜਿਹੜੀ ਆਪਣੀ ਲੈਸ ਉੱਠੇ ਨਾ। ਇਸ ਤਰ੍ਹਾਂ ਹੀ ਆਪਾਂ ਨਾ ਸੀਨ ਇਹਦੇ ਸਾਰੇ ਉਹਦੇ 'ਤੇ ਕੱਪੜੇ ਨੂੰ ਆਪਾਂ ਸਹੀ ਕਰੀ ਜਾਵਾਂਗੇ, ਵੀ ਆਪਣਾ ਕੱਪੜਾ ਵੀ ਨਾ ਇਕੱਠਾ ਹੋਵੇ, ਇੰਨਾ ਖਿਆਲ ਜ਼ਰੂਰ ਰੱਖਿਓ। ਨਿਸ਼ਾਨ ਲਾ ਕੇ ਤੁਸੀਂ ਨਾਲ ਦੀ ਨਾਲ ਕੱਪੜੇ ਨੂੰ ਵੀ ਆਪਣੇ ਸੂਟ ਦੀ ਯਾਨੀ ਕਿ ਕੱਪੜੇ ਨੂੰ ਸੈੱਟ ਕਰੀ ਜਾਇਓ ਵੀ ਇਹਦੇ 'ਚ ਬਲ ਨਾ ਪਵੇ।
ਆ ਦੇਖੋ ਜੀ, ਹੁਣ ਆਪਾਂ ਇਹ ਗਲੇ ਤੇ ਉਹ ਕਰ ਲਿਆ ਸੀ। ਹੁਣ ਆਪਾਂ ਨਾ ਇਹਦਾ ਗਲੇ ਦਾ ਸੈਂਟਰ ਕਰ ਲਾਂਗੇ ਇਸ ਤਰ੍ਹਾਂ। ਆਪਾਂ ਜਿਹੜੇ ਆਪਾਂ ਪਿੰਨ ਲਈ ਹੈਗੀ, ਇਹਦਾ ਨਿਸ਼ਾਨ ਬਾਅਦ 'ਚ ਜਦੋਂ ਪ੍ਰੈਸ ਕਰਦੇ ਆ ਨਾ, ਤੇ ਇਹਦੇ ਨਿਸ਼ਾਨ ਯਾਨੀ ਕਿ ਲਹਿ ਜਾਂਦੇ ਨੇ। ਤੁਸੀਂ ਵੀ ਜਿਹੜੀ ਆਪਣੀ ਲੈਸ, ਜਿਨ੍ਹਾਂ ਤੋਂ ਆਪਣੀ ਲੈਸ ਸ਼ੋਪ ਤੋਂ ਲੈਸ ਲੈਂਦੇ ਹੋ, ਉੱਥੋਂ ਤੁਸੀਂ ਵੀ ਇਹ ਇਸ ਤਰ੍ਹਾਂ ਦਾ ਨਿਸ਼ਾਨ ਵਾਲਾ ਜਿਹੜਾ ਕੱਪੜੇ 'ਤੇ ਨਿਸ਼ਾਨ ਲਾਉਂਦਾ ਪਿੰਨ ਲਿਆ ਸਕਦੇ ਹੋਗੇ। ਤੇ ਫਿਰ ਨਾ ਆਪਾਂ ਜਿਹੜੀ ਫਲਾਵਰ ਵਾਲੀ ਲੈਸ ਲਈ ਹੈ, ਇਹਨੂੰ ਆਪਾਂ ਸੈਂਟਰ ਰੱਖ ਕੇ, ਸੈਂਟਰ ਕਰਕੇ ਤੇ ਵਿਚਕਾਰ ਜਿਹੜਾ ਆਪਾਂ ਪਿੰਨ ਨਾਲ ਨਿਸ਼ਾਨ ਲਾਏ ਆ, ਉਹਦੀ ਇੱਕ ਆਪਾਂ ਇੱਧਰਲੀ ਸਾਈਡ ਰੱਖ ਲਾਂਗੇ, ਦੂਸਰੀ ਸਾਈਡ ਉਹਨੂੰ ਵਿਚਕਾਰ ਉਹ ਕਰਕੇ ਦੋਨੋਂ ਸਾਈਡ ਹੀ ਇਹਨੂੰ ਇਸ ਤਰ੍ਹਾਂ ਆਪਾਂ ਨੂੰ ਡਬਲ ਕਰ ਲਾਂਗੇ ਲੈਸ ਨੂੰ, ਫਲਾਵਰ ਵਾਲੀ ਨੂੰ। ਤੁਹਾਨੂੰ ਆਪਾਂ ਦਿਖਾਉਣੀ ਹੈ ਜੀ। ਇਸ ਤਰ੍ਹਾਂ ਇਹਦੇ 'ਤੇ ਸੀਮ ਲਾ ਕੇ ਥੋੜ੍ਹਾ ਜਿਹਾ ਨੀਚੇ ਗੈਪ ਛੱਡ ਲਾਂਗੇ ਤੇ ਇਸ ਤਰ੍ਹਾਂ ਨਾ ਡਬਲ ਕਰ ਦਾਂਗੇ ਇਹਨੂੰ। ਜਿਹੜਾ ਥੋੜ੍ਹਾ ਜਿਹਾ ਫਲਾਵਰ ਵੱਧ ਆਪਾਂ ਇਹ ਵੀ ਕੱਟ ਲਈਏ। ਇਹਦੇ ਉੱਤੇ ਦੇਖੋ ਜੀ, ਸੀਮ ਲਾ ਲਈ। ਹੁਣ ਜਿਹੜੇ ਆਪਣੇ ਕੋਲੇ ਫਲਾਵਰ ਵਾਲੀ ਲੈਸ ਆਪਾਂ ਫਿਰ ਤੋਂ ਲੈ ਲਈ, ਲੈ ਕੇ ਤੇ ਉਹ ਨਾ ਆਪਾਂ ਮਿਣ ਲਈ, ਆਪਾਂ ਨੇ ਮਿਣ ਲਿਆ ਆਪਾਂ ਵੀ ਆਪਾਂ ਨੂੰ ਕਿੰਨੇ ਕਿੰਨੇ ਪੀਸ ਚਾਹੀਦਾ ਗਾ। ਮਿਣ ਕੇ ਤੇ ਉੱਪਰੋਂ ਵੀ ਆਪਾਂ ਦੂਣੀ ਗਲੇ ਤੋਂ ਉੱਪਰੋਂ, ਯਾਨੀ ਕਿ ਆਪਣੇ ਤੀਰੇ ਕੋਲੋਂ ਵੀ ਨੀਚੇ ਨੂੰ ਮਿਣਨਾ ਗਾ ਤੇ ਫਿਰ ਮਿਣ ਕੇ ਜਮਾਂ ਬਰਾਬਰ ਰੱਖਣਾ ਇਹ। ਆ ਦੇਖੋ ਜੀ, ਹੁਣ ਆਪਾਂ ਇਹ 'ਤੇ ਲਾ ਲੈਂਦੇ ਹਾਂ ਬਲੈਕ ਕਲਰ ਦੇ ਬਟਨ ਰੱਖ ਲਾਂਗੇ। ਆਪਾਂ ਬਲੈਕ ਕਲਰ ਦੇ ਬਟਨ ਲਾਏ ਆ, ਵਾਈਟ ਕਲਰ ਦੀ ਲੈਸ ਥੋੜ੍ਹੀ ਜਿਹੀ ਲਾਈਟ ਕਲਰ ਸੀ, ਇਸ ਕਰਕੇ ਵਾਈਟ ਕਲਰ ਦੇ ਬਟਨ ਨਹੀਂ ਲਾਏ ਹੈਗੇ, ਆਪਾਂ ਬਲੈਕ ਕਲਰ ਦੇ ਬਟਨ ਲਾਏ ਹੈਗੇ। ਹਜੇ ਲਾਏ ਨਹੀਂ ਆਪਾਂ, ਬਾਅਦ ਚ ਇਹਨਾਂ ਨੂੰ ਸੂਈ ਦੇ ਨਾਲ ਵੀ ਉਹ ਕਰ ਲਾਂਗੇ। ਪਹਿਲਾਂ ਤੁਹਾਨੂੰ ਰੱਖ ਕੇ ਹੀ ਦਿਖਾਏ ਇਹ ਬਟਨ ਆਪਾਂ। ਜਿਹੜੀ ਆਪਾਂ ਦੂਰੀ ਤੁਹਾਨੂੰ ਕਹਿੰਦੇ ਸੀ ਵੀ ਇਸ ਤਰ੍ਹਾਂ ਮਿਣ ਜ਼ਰੂਰ ਲਿਓ ਵੀ ਇਹ ਇੱਕੋ ਜਿਹੀ ਹੈ ਬਿਲਕੁਲ ਹੀ ਦੋਨੋਂ ਸਾਈਡ ਹੀ। ਤੇ ਆਹ ਦੇਖੋ ਜੀ, ਕਿੰਨਾ ਸੋਹਣਾ ਆਪਣਾ ਇਹ ਗਲੇ ਦਾ ਡਿਜ਼ਾਈਨ ਬਣ ਗਿਆ। ਤੁਸੀਂ ਵੀ ਇਸ ਤਰ੍ਹਾਂ ਪ੍ਰਿੰਟਡ ਸੂਟ ਤੇ ਲੈਸ ਲਿਆ ਕੇ ਡਿਜ਼ਾਈਨ ਬਣਾ ਸਕਦੇ ਹੋ, ਨਾਲੇ ਸੌਖਾ ਗਾ ਡਿਜ਼ਾਈਨ ਬਹੁਤ ਹੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਦੱਸਿਆ ਕਰੋ ਤੁਹਾਨੂੰ ਆਪਣੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਤੇ thank you ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। Bye bye.